ਪਤਾ ਨਹੀਂ ਇਦਾਂ ਹੀ ਬੂਹੇ 'ਚ ਖਲੋਤੇ, ਸਾਨੂੰ ਤੇ ਬੂਹਾ ਮਾਰਨ ਦਾ ਹੱਕ ਹੀ ਨਹੀਂ ਹੋਈ। ਬਾਹਰ ਮੁੰਡਿਆਂ ਦੀ ਆ ਗਈ, ਪੰਜਾਹ ਜਾਣੇ ਆਏ, ਬਾਰਾਂ ਮੋਟਰਸਾਈਕਲ। ਉਹਨਾਂ ਵੇਖਿਆ ਹੀ ਕੱਖ ਨਹੀਂ। ਅਸੀਂ ਮਾਰਾ ਜਰ ਲਾ ਕੇ ਮੈਂ ਚੜ੍ਹ ਜਾਓ ਕੋਠੇ ਤੇ ਪੁੱਤ, ਜੇ ਜਾਨ ਬਚਾਉਣੀ। ਅਸੀਂ ਚੜ੍ਹ ਕੇ ਕੋਠੇ ਤੇ, ਇਹਨਾਂ ਨਹੀਂ ਵੇਖਿਆ, ਉਹ ਰੋੜਾ ਤੇ ਉਹ ਹਥਿਆਰ ਇਹਨਾਂ ਚਲਾਇਆ ਵਾ। ਇਹਨਾਂ ਖਿੱਚ ਕੇ ਮੋਟਰਸਾਈਕਲ ਅੱਗ ਲਾਤੀ ਦੋਵਾਂ ਨੂੰ।
ਕੌਣ ਸੀ ਪਰਿਵਾਰ ਜਿਹੜੇ ਜਿਨ੍ਹਾਂ ਨੇ ਅੱਗ ਲਾਈ ਆ?
ਸਾਹਮਣੇ ਆ ਬਾਗੜੀਏ ਸਾਹਮਣੇ। ਅੱਗੇ ਵੀ ਇਹਨਾਂ ਦੋ ਤਿੰਨ ਵਾਰ ਹੱਤਿਆ ਕੀਤੀ ਆ। ਇਹਨਾਂ ਨੇ ਮੋਟਰਸਾਈਕਲ ਲਾਇਆ ਮੇਰੇ ਹੁੰਦਿਆਂ ਥਾਣੇ ਥਾਣੇਦਾਰ ਨੇ ਇੱਕ ਸੌ ਬਾਰਾਂ ਨੰਬਰ ਤੇ ਫੋਨ ਕੀਤਾ ਤੇ ਉਹ ਆਂਦੇ, ਮੈਂ ਕਿਹਾ ਵੀ ਭਾਜੀ ਆ ਮੋਟਰਸਾਈਕਲ ਪੈ ਚੋਰੀ, ਤਾਂ ਆਂਦਾ ਭੈਣਾ ਕੋਈ ਨਹੀਂ, ਅੰਦਰ ਲਾ ਲਓ ਤੁਸੀਂ ਮੋਟਰਸਾਈਕਲ, ਅਸੀਂ ਲੈ ਜਾਂਗੇ।
ਉਹ ਬੱਚਾ ਛੱਡਣ ਆਇਆ, ਉਹਨੇ ਫੋਨ ਕੀਤਾ ਵੀ ਆਪਣਾ ਮੋਟਰਸਾਈਕਲ ਲੈ ਜਾ ਜਿਹੜਾ ਉਦੋਂ ਦਾ ਲਾ ਗਏ। ਉਹ ਬੱਚੇ ਨੂੰ ਕਿਹਾ ਤੂੰ ਚੌਂਕੀ ਛੱਡ ਜਾ ਇੱਥੇ। ਚੌਂਕੀ ਛੱਡਣ ਆਇਆ, ਉਹਨੂੰ ਬਹਾ ਲਿਆ ਗਿਆ ਜੀ ਤੁਸੀਂ ਚੋਰੀ ਕਰਕੇ ਲਿਆਂਦਾ। ਆਪ ਹੀ ਪੁਲਿਸ ਉਹਨਾਂ ਦੇ ਘਰ ਮੋਟਰਸਾਈਕਲ ਲਾ ਕੇ ਆਉਂਦੀ ਆ। ਜੇ ਬੱਚਾ ਮੋਟਰਸਾਈਕਲ ਇੱਥੇ ਛੱਡਣ ਆਇਆ ਵਾ ਚੌਂਕੀ ਦੇ ਵਿੱਚ, ਉਹਨੂੰ ਬਹਾ ਲਿਆ ਗਿਆ ਤੇ ਉਲਟਾ ਮੋਟਰਸਾਈਕਲ ਦਾ ਕੇਸ ਉਹਦੇ ਤੇ ਪਾ ਦਿੱਤਾ ਗਿਆ ਵਾ। ਕਿੱਥੋਂ ਬੰਦੇ ਆਏ ਪੰਜਾਹ ਸੱਠ, ਗੁੰਡਾਗਰਦੀ ਕਿੱਥੋਂ? ਪ੍ਰਸ਼ਾਸਨ ਸੁੱਤਾ ਵਾ? ਆ ਕੇ ਇੱਕ ਘਰ ਤੇ ਹਮਲਾ ਕਰ ਦਿੰਦੇ ਨੇ, ਅੱਗਜਣੀ ਕਰ ਦਿੰਦੇ ਨੇ, ਅੱਗ ਲਾ ਦਿੰਦੇ ਨੇ ਮੋਟਰਸਾਈਕਲਾਂ ਨੂੰ ਘਰਾਂ ਚੋਂ ਕੱਢ ਕੇ। ਪੁਲਿਸ ਦੀ ਕੋਈ ਕਾਰਵਾਈ ਨਹੀਂ ਬਣਦੀ ਵੀ ਉਹ ਤੇ ਇਹਨਾਂ ਦੇ ਉਹਨਾਂ ਦੇ ਕੀਤੀ ਕਾਰਵਾਈ ਕੀਤੀ ਜਾਵੇ। ਉਲਟਾ ਜਿਨ੍ਹਾਂ ਦੇ ਮੋਟਰਸਾਈਕਲ ਸਾੜੇ ਗਏ ਨੇ, ਜਿਨ੍ਹਾਂ ਦਾ ਨੁਕਸਾਨ ਹੋਇਆ, ਜਿਨ੍ਹਾਂ ਦੇ ਸੱਟਾਂ ਪਿੱਟਾਂ ਲੱਗੀਆਂ, ਉਹਨਾਂ ਦੇ ਉਲਟੇ ਕ੍ਰਾਸ ਪਰਚੇ ਕਰ ਦਿੱਤੇ ਨੇ ਇਹਨਾਂ ਨੇ।
ਪੁਲਿਸ ਵੱਲੋਂ ਕੀ ਮਾਮਲਾ ਦਰਜ ਕੀਤਾ ਗਿਆ?
ਜਿਹੜੀ ਮੇਰੇ ਪੁੱਤ ਦੀ ਪਗੜੀ ਲਾਈ, ਇੱਕ ਇੱਕ ਸਿਮਰਨ ਲਾਇਆ, ਇੱਕ ਕੜਾ ਲਾਇਆ ਵਾ, ਇੱਕ ਨਿੱਕੀ ਡੋਰੀ ਲਾਈ ਆ, ਗਾਤਰਾ ਲਾਇਆ, ਸਿਰ ਤੋਂ ਉੱਥੇ ਵੀ ਨੰਗਾ ਕਰ ਦਿੱਤਾ ਉਹਨਾਂ ਨੇ, ਪਟਕੀ ਲਾ ਦਿੱਤੀ ਆ, ਕੰਘਾ ਨਹੀਂ ਸਿਰ ਤੇ ਮੇਰੇ ਪੁੱਤ ਉੱਤੇ ਨੰਗਾ ਹੀ ਤੁਰਿਆ ਫਿਰਦਾ।
ਕਿਉਂ ਲਾਏ ਗਏ ਆ? ਕੀ ਉਹਨੇ ਕੋਈ ਕਤਲ ਕੀਤਾ ਜਾਂ ਕੋਈ ਮਰਡਰ ਕੀਤਾ, ਕੋਈ ਰੇਪ ਕੇਸ 'ਚ ਫੜਿਆ, ਕਿਸ ਕੇਸ 'ਚ ਫੜਿਆ ਉਹਨੂੰ ਜੀ?
ਉੱਥੇ ਜਾ ਕੇ ਮੈਂ ਆਖਿਆ, ਮੈਂ ਕਿਹਾ ਕਿਉਂ ਲਾਈ? ਆਂਦਾ ਸੀ ਤਾਂ ਕੱਛੇ ਦਾ ਨਾਲਾ ਵੀ ਕੱਢਣ ਨੂੰ ਤਿਆਰ ਇਹਦਾ। ਮੈਂ ਕਿਹਾ ਬਾਰਾਂ ਸਾਲ ਹੈਗੇ ਮੇਰੇ ਪੁੱਤ ਨੇ ਨਾਮ ਅ, ਅੰਮ੍ਰਿਤ ਛਕੇ ਨੂੰ, ਇੰਨੇ ਚਿਰ ਦਾ ਉਹਨੇ ਕਦੀ ਹੱਥ ਨਹੀਂ ਪਾਇਆ ਤੇ ਹੁਣੀ ਉਹਨੇ ਫਾਹ ਫੂ ਲੈ ਲੈਣਾ ਸੀ। ਹੁਣੀ ਉਹਨੇ ਕਤਲ ਕਰ ਦੇਣਾ ਸੀ ਅੰਦਰ ਦੇ ਵਿੱਚ। ਸੋ ਸਾਰੇ ਮਹੱਲੇ ਨੂੰ ਐਡਾ ਬੀਬਾ ਸ਼ਰੀਫ ਪੁੱਤ। ਹਜੂਰ ਸਾਹਿਬ ਬਾਬਿਆਂ ਕੋਲ ਰਿਹਾ ਦੋ ਸਾਲ, ਪੱਥਰ ਦਾ ਕੰਮ ਕਰਦਾ ਰਿਹਾ ਮੇਰਾ ਪੁੱਤ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਅਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ punjabi lok channel ਦੇ ਨਾਲ। ਤਸਵੀਰਾਂ ਵਿਖਾਵਾਂਗੇ ਤੁਹਾਨੂੰ ਕੋਟ ਖਾਲਸਾ ਚੌਂਕੀ ਦੇ ਬਾਹਰ ਦੀਆਂ, ਜਿੱਥੇ ਕਿ ਵੱਡੀ ਤਾਦਾਦ ਵਿੱਚ ਜਿਹੜੇ ਕਿ ਸਿੱਖ ਜਥੇਬੰਦੀਆਂ ਜਿਹੜੀਆਂ ਇਕੱਠੀਆਂ ਹੋਈਆਂ ਵਾ। ਗੱਲਬਾਤ ਵੀ ਕਰਾਂਗੇ, ਪੁੱਛਾਂਗੇ ਸਾਰਾ ਕੀ ਮਾਮਲਾ। ਸਭ ਤੋਂ ਪਹਿਲਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਅਸੀਂ ਤੁਹਾਨੂੰ ਲਗਾਤਾਰ ਜਿਹੜੀਆਂ ਸਾਂਝੀ ਕਰ ਰਹੇ ਹਾਂ ਕੋਟ ਖਾਲਸਾ ਚੌਂਕੀ ਦੇ ਬਾਹਰ ਦੀਆਂ। ਹਾਲਾਤ ਤੁਸੀਂ ਦੇਖ ਸਕਦੇ ਹੋ ਕੀ ਨੇ। ਉਹ ਸਿੱਖ ਜਥੇਬੰਦੀਆਂ ਜਿਹੜੀਆਂ ਵੱਡੀ ਤਾਦਾਦ ਵਿੱਚ ਇਕੱਠੀਆਂ ਹੋਈਆਂ ਨੇ ਅਤੇ ਮਾਤਾ ਜੀ ਨਾਲ ਪਹਿਲਾਂ ਗੱਲਬਾਤ ਕਰਾਂਗੇ। ਅ, ਮਾਤਾ ਜੀ, ਕੀ ਗੱਲ ਹੋਈ ਆ? ਤੁਸੀਂ ਜਿਹੜੇ ਕਕਾਰ ਫੜੇ ਨੇ, ਹੱਥਾਂ 'ਚ ਪਗੜੀ ਫੜੀ ਹੈ, ਕੀ ਗੱਲਬਾਤ ਕੀ ਹੋਈ ਹੈ?
ਗੱਲਬਾਤ ਕੋਈ ਨਹੀਂ ਹੋਈ ਭਾਜੀ, ਇਸ ਤਰ੍ਹਾਂ ਹੀ ਨਾ ਅਸੀਂ ਇਹਨਾਂ ਨੇ ਮੋਟਰਸਾਈਕਲ ਲਾਇਆ ਮੇਰੇ ਹੁੰਦਿਆਂ ਥਾਣੇ ਥਾਣੇਦਾਰ ਨੇ। ਜੇ ਪੁਲਿਸ ਵਾਲੇ ਇੱਕ ਸੌ ਇੱਕ ਸੌ ਬਾਰਾਂ ਨੰਬਰ ਤੇ ਫੋਨ ਕੀਤਾ ਤੇ ਉਹ ਆਂਦੇ, ਮੈਂ ਕਿਹਾ ਵੀ ਭਾਜੀ ਆ ਮੋਟਰਸਾਈਕਲ ਪੈ ਚੋਰੀ, ਤਾਂ ਆਂਦਾ ਭੈਣਾ ਕੋਈ ਨਹੀਂ, ਅੰਦਰ ਲਾ ਲਓ ਤੁਸੀਂ ਮੋਟਰਸਾਈਕਲ, ਅਸੀਂ ਲੈ ਜਾਂਗੇ। ਤੇ ਕੱਲ ਮੇਰੇ ਬੇਟੇ ਨੇ ਪਤਾ ਕੀ ਕੀਤਾ ਵਾ, ਇਹਨਾਂ ਨੂੰ ਫੋਨ ਕੀਤਾ ਪੁਲਿਸ ਵਾਲਿਆਂ ਵੀ ਭਾਜੀ ਸਾਡੇ ਮੋਟਰਸਾਈਕਲ ਅੰਦਰ ਲਗਾ ਤੇ ਆਣ ਕੇ ਲੈ ਜਾਓ, ਵੀ ਕੱਲ ਨੂੰ ਸਾਡੇ ਵੀ ਕ- ਪੈਣਗੇ ਸਾਡੇ ਪਰਚਾ ਸਾਡੇ ਨਾਲ ਨਾ ਹੋ ਜੇ। ਉਹ ਮੁੰਡਾ ਮੇਰਾ ਆਇਆ, ਮੈਂ ਵੀ ਨਾਲ ਆਈ ਆ, ਨਾਲ ਗਵਾਂਢੀਆਂ ਦਾ ਮੁੰਡਾ ਆਇਆ ਵਾ, ਇੱਥੇ ਹੈਗਾ ਵਾ ਬਲ ਪਲਵਿੰਦਰ ਆਇਆ ਵਾ ਤੇ ਮੁੜ ਕੇ ਆਂਦਾ ਵੀ ਮਾਤਾ ਹੁਣ ਕਿੱਦਾਂ ਕਰਨੀ ਆ?
ਹੂੰ ਹਾਂਜੀ ਹਾਂਜੀ ਫਿਰ
ਮੈਂ ਕਿਹਾ ਭਾਜੀ ਲੈ ਜਾਓ ਤੁਹਾਡਾ ਮੋਟਰਸਾਈਕਲ।
ਮੈਨੂੰ ਇਸ ਮਾਤਾ ਜੀ, ਤੁਹਾਡੇ ਘਰੇ ਜਿਹੜੇ ਝਗੜਾ ਕੀਤਾ ਵਾ, ਤੁਹਾਡੇ ਮੋਟਰਸਾਈਕਲ ਸਾੜੇ ਨੇ, ਉਹ ਕਿੰਨਾ ਸ਼ਖਸ ਨੇ ਸਾੜੇ ਨੇ, ਕਿਹੜੀ ਗੱਲੋਂ ਸਾੜੇ ਨੇ ਉਹਨਾਂ ਨੇ?
ਉਹ ਗੱਲ ਤੁਹਾਨੂੰ ਦੱਸੀ ਤਾਂ ਹੈਗੀ ਭਾਜੀ, ਅੱਗੇ ਵੀਡੀਓ ਬਣੀ ਆ ਨਾ।
ਦੱਸੋ ਕੀ ਗੱਲ।
ਹਾਂਜੀ, ਫਿਰ ਉਹਨਾਂ ਦਾ ਵੀ ਐਵੇਂ ਕਿ ਆਖੇ ਉਹਨਾਂ ਦਾ ਮੁੰਡਾ ਆਇਆ ਵਾ, ਇਹਨਾਂ ਨਾਲ ਤਾਂ ਝਗੜਾ ਸਾਡਾ ਕੋਈ ਵੀ ਨਹੀਂ ਹੈਗਾ।
ਹੂੰ
ਇਹਦੇ ਭਰਾ ਦੇ ਪੁੱਤ ਨਾਲ ਝਗੜਾ ਸੀ, ਇਹਦੇ ਭਰਾ ਨਾਲ। ਇਹਨੇ ਆਣ ਕੇ ਜਾਣ ਕੇ ਪੰਗਾ ਲਿਆ। ਉਹ ਮੁੰਡਾ ਆਇਆ ਤੇ ਮੇਰੇ ਬੇਟੇ ਨੇ ਆਖਿਆ ਵੀ ਸਾਨੂੰ ਮੁੰਡਾ ਸਾਹਮਣੇ ਕਰਾਓ, ਅਸੀਂ ਗੱਲਬਾਤ ਕਰਨੀ ਕੋਈ ਵੀ ਕਿਉਂ ਸਾਡੀ ਵਹੁਟੀ ਦੇ ਨਾਲ ਇਤਨਾ ਕਰਦਾ, ਧੱਕਾ ਕਰਦਾ। ਜਦੋਂ ਦਾ ਬੂਹੇ ਗਾੜੀ ਖਲੋ ਜਾਂ ਲੱਤਾਂ ਮਾਰਦਾ ਬੂਹੇ ਨੂੰ ਵੀ ਨਿਕਲ ਬਾਹਰ। ਤੇ ਚਲੋ ਇਹ ਆ ਵੀ ਨਿੱਕੀ ਆ, ਇਹ ਬੂਹੇ ਗਾੜੀ ਪਹਿਲਾਂ ਖਲੋਤਾ ਰਿਹਾ ਵਾ, ਮੁੜ ਕੇ ਭੱਜ ਕੇ ਆਪਣੇ ਤਾਏ ਅੰਦਰ ਵੜ ਗਿਆ ਤੇ ਮੇਰੇ ਮੁੰਡਿਆਂ ਨੇ ਆਖਿਆ ਵਾ, ਉਹਨਾਂ ਆਖਿਆ ਵੀ ਮੁੰਡਾ ਤੇ ਸਾਨੂੰ ਸੋਮਾ ਨੇ ਕਰਾਓ ਵੀ ਉਹ ਮੁੰਡਾ ਉਹਦਾ ਨਿੱਕਾ ਭਰਾ ਵਾ। ਆਂਦਾ ਤੂੰ ਕੌਣ ਹੋਵੇਂ, ਸ਼ਰਾਬ ਪੀਤੀ ਉਹਦੇ ਤਾਏ ਨੇ। ਆਂਦਾ ਤੂੰ ਕੌਣ ਹੋਵੇਂ ਇੰਨੀ ਗੱਲ ਆਖਣ ਵਾਲਾ? ਨਹੀਂ ਮੈਂ ਮੁੰਡਾ ਕੱਢ ਦਿਆ, ਜਾ ਲਾ ਲਾ ਜਿੱਥੋਂ ਮਰਜੀ ਜ਼ੋਰ ਲੱਗਦਾ, ਜਾ ਲੈ ਆ ਜਿਹਨੂੰ ਲਿਆਉਣਾ ਹੀ। ਮੈਂ ਕਿੱਦਾਂ ਮੁੰਡਾ ਕੱਢ ਕੇ ਦਵਾਂ? ਆਂਦਾ ਮੈਂ ਵਾਲਿਆ ਜਾਂਦਾ, ਜਾ ਲਾ ਲਾ ਜ਼ੋਰ। ਏਦਾਂ ਮੌਸਮ ਝਗੜਾ ਕੋ ਤੋਂ ਝਗੜ ਪਏ ਆ। ਮੁੜ ਕੇ ਅਸੀਂ ਐਵੇਂ ਕਿ ਆਖਿਆ ਅਸੀਂ ਬੂਹੇ ਗਾੜੀ ਖਲੋਤੇ ਆ ਤੇ ਇਹ ਚਲ ਗਏ ਆ ਇੱਧਰ ਕਿਤੇ, ਕੀ ਪਤਾ ਚੌਂਕੀ ਆਏ ਤੇ ਕਿੱਧਰ ਆਏ ਆ।
ਹਾਂ
ਅਸੀਂ ਵੀ ਵੀ ਚੌਂਕੀ ਆਏ ਆ ਵੀ ਇੱਦਾਂ ਝਗੜਾ ਜਿਹਾ ਹੋਇਆ ਮੁੰਡੇ ਮੇਰੇ ਤੇ ਵੀ ਇੱਦਾਂ।
ਹਾਂਜੀ, ਤੁਸੀਂ ਇੱਥੇ ਆਓ।
ਮੁੜ ਕੇ ਇਹਨਾਂ ਨੇ ਪਤਾ ਨਹੀਂ ਇੱਦਾਂ ਅਸੀਂ ਬੂਹੇ 'ਚ ਖਲੋਤੇ, ਸਾਨੂੰ ਤੇ ਬੂਹਾ ਮਾਰਨ ਦਾ ਹੱਕ ਹੀ ਨਹੀਂ ਹੋਈ।
ਹੂੰ ਕੀ ਹੋਇਆ?
ਬਾਹਰ ਮੁੰਡਿਆਂ ਦੀ ਆ ਗਈ, ਪੰਜਾਹ ਜਾਣੇ ਆਏ, ਬਾਰਾਂ ਮੋਟਰਸਾਈਕਲ। ਉਹਨਾਂ ਵੇਖਿਆ ਹੀ ਕੱਖ ਨਹੀਂ। ਅਸੀਂ ਮਾਰਾ ਜਰ ਲਾ ਕੇ ਮੈਂ ਚੜ੍ਹ ਜਾਓ ਕੋਠੇ ਤੇ ਪੁੱਤ ਜੇ ਜਾਨ ਬਚਾਉਣੀ ਤੁਸੀਂ ਤੇ ਚਾਰ ਜਾਣੇ ਤਾਂ ਅਸੀਂ ਮਾਂ ਸੱਸ ਆ, ਨਾਲ ਮੇਰਾ ਇੱਕ ਅੱਠਾਂ ਸਾਲਾਂ ਦਾ ਪੋਤਰਾ ਤੇ ਇੱਕ ਚੌਂ ਸਾਲਾਂ ਦਾ ਪੋਤਰਾ ਸੀਗਾ। ਅਸੀਂ ਚੜ੍ਹ ਕੇ ਕੋਠੇ ਤੇ, ਇਹਨਾਂ ਨਹੀਂ ਵੇਖਿਆ, ਉਹ ਰੋੜਾ ਤੇ ਉਹ ਹਥਿਆਰ ਇਹਨਾਂ ਚਲਾਇਆ ਵਾ। ਅਸੀਂ ਟੀਨਾਂ ਥੱਲੇ ਬਹਿ ਗਏ, ਮੈਂ ਪੁੱਤ ਗਾਂਹ ਨਾ ਆਇਓ, ਬੜਾ ਘਾਹ ਉੱਤੇ ਵੇਖੋ ਕਿਤੇ ਜਾ ਕੇ। ਮੁੜ ਕੇ ਇਹਨਾਂ ਨੇ ਖਿੱਚ ਕੇ ਮੋਟਰਸਾਈਕਲ, ਪਤਾ ਨਹੀਂ ਕੀ ਦਰੀ ਨਾ ਉਹ ਅਰਲ ਵੀ ਵਿੰਗਾ ਹੋਇਆ ਥੋੜਾ ਜਿਹਾ ਮਾੜਾ ਜਿਹਾ ਲਿਆ, ਇਹਨਾਂ ਖਿੱਚ ਕੇ ਮੋਟਰਸਾਈਕਲ ਅੱਗ ਲਾਤੀ ਦੋਵਾਂ ਨੂੰ।
ਕੌਣ ਸੀ ਪਰਿਵਾਰ ਜਿਹੜੇ ਜਿਨ੍ਹਾਂ ਨੇ ਅੱਗ ਲਾਈ ਆ ਤੇ ਤੁਹਾਡੇ ਬਿਲਕੁਲ ਗੁਆਂਢੀ ਸਾਹਮਣੇ ਰਹਿੰਦੇ ਨੇ?
ਸਾਹਮਣੇ ਆ ਬਾਗੜੀਏ ਸਾਹਮਣੇ। ਅੱਗੇ ਵੀ ਇਹਨਾਂ ਦੋ ਤਿੰਨ ਵਾਰ ਹੱਤਿਆ ਕੀਤੀ ਆ, ਦੋ ਜਨਾਨੀਆਂ ਨੇ ਕੋਰਸ ਕੀਤਾ ਇਹਨੇ, ਉਹ ਵੀ ਜਰ ਗਏ ਆ, ਉਹ ਵੀ ਜਰ ਗਏ। ਉਹਨੇ ਤੇ ਇੱਕ ਨੇ ਤੇ ਲਿਆਂਦੀ ਜਨਾਨੀਆਂ ਦਾ ਰਹਿ ਰੱਖ ਹੀ ਲਿਆ ਜਨਾਨੀ ਮੇਰੇ ਤੋਂ।
ਤੇ ਹੁਣ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ? ਮੈਨੂੰ ਦੱਸੋ ਵੀ ਅੱਜ ਤੁਸੀਂ ਚੌਂਕੀ ਬਾਹਰ ਖੜੇ ਹੋ, ਪੁਲਿਸ ਵੱਲੋਂ ਕੀ ਮਾਮਲਾ ਦਰਜ ਕੀਤਾ ਗਿਆ ਵਾ?
ਜਿਹੜੀ ਮੇਰੇ ਪੁੱਤ ਦੀ ਪਗੜੀ ਲਾਈ, ਇੱਕ ਇੱਕ ਸਿਮਰਨ ਲਾਇਆ, ਇੱਕ ਕੜਾ ਲਾਇਆ ਵਾ, ਇੱਕ ਨਿੱਕੀ ਡੋਰੀ ਲਾਈ ਆ, ਗਾਤਰਾ ਲਾਇਆ, ਸਿਰ ਤੋਂ ਉੱਥੇ ਵੀ ਨੰਗਾ ਕਰ ਦਿੱਤਾ ਉਹਨਾਂ ਨੇ, ਪਟਕੀ ਲਾ ਦਿੱਤੀ ਆ, ਕੰਘਾ ਨਹੀਂ ਸਿਰ ਤੇ ਮੇਰੇ ਪੁੱਤ ਉੱਤੇ ਨੰਗਾ ਹੀ ਤੁਰਿਆ ਫਿਰਦਾ। ਉੱਥੇ ਜਾ ਕੇ ਮੈਂ ਆਖਿਆ, ਮੈਂ ਕਿਹਾ ਕਿਉਂ ਲਾਈ? ਆਂਦਾ ਸੀ ਤਾਂ ਕੱਛੇ ਦਾ ਨਾਲਾ ਵੀ ਕੱਢਣ ਨੂੰ ਤਿਆਰ ਇਹਦਾ।
ਇੰਨੀ ਗੱਲ ਕਿਹਨੇ ਕਹੀ ਹੈ?
ਉਹਨਾਂ ਉੱਥੇ ਜਿਹੜੇ ਸਲਾਮਾਂ ਨੂੰ ਪੁੱਛ, ਮੇਰਾ ਵੀਰ ਨਾਲ ਇਹਨੂੰ ਪੁੱਛ, ਆਂਦਾ ਕੱਛੇ ਦੇ ਨਾਲੇ ਦੀ ਵੀ ਨਹੀਂ ਆਊਟ ਸਾਨੂੰ ਹੈਗੀ। ਮੈਂ ਕਿਹਾ ਬਾਰਾਂ ਸਾਲ ਹੈਗੇ ਮੇਰੇ ਪੁੱਤ ਨੇ ਨਾਮ ਅ, ਅੰਮ੍ਰਿਤ ਛਕੇ ਨੂੰ, ਇੰਨੇ ਚਿਰ ਦਾ ਉਹਨੇ ਕਦੀ ਹੱਥ ਨਹੀਂ ਪਾਇਆ ਤੇ ਹੁਣੀ ਉਹਨੇ ਫਾਹ ਫੂ ਲੈ ਲੈਣਾ ਸੀ, ਹੁਣੇ ਉਹਨੇ ਕਤਲ ਕਰ ਦੇਣਾ ਸੀ ਅੰਦਰ ਦੇ ਵਿੱਚ। ਮੈਂ ਉਹ ਤਾਂ ਹੈ ਹੀ ਨਹੀਂ, ਉਹ ਐਡਾ ਭਲਾ ਪੁੱਛੋ ਸਾਰੇ ਮਹੱਲੇ ਨੂੰ, ਐਡਾ ਬੀਬਾ ਸ਼ਰੀਫ ਪੁੱਤ।
ਹਜੂਰ ਸਾਹਿਬ ਬਾਬਿਆਂ ਕੋਲ ਰਿਹਾ ਦੋ ਸਾਲ, ਪੱਥਰ ਦਾ ਕੰਮ ਕਰਦਾ ਰਿਹਾ ਮੇਰਾ ਪੁੱਤ।
ਬਿਲਕੁਲ ਬਿਲਕੁਲ ਬਿਲਕੁਲ, ਬਹੁਤ ਬਹੁਤ ਧੰਨਵਾਦ। ਬਿਲਕੁਲ ਤੁਸੀਂ ਦੇਖਿਆ ਪਰਿਵਾਰਕ ਮੈਂਬਰ ਜਿਹੜੇ ਨੇ ਅੱਜ ਇਨਸਾਫ ਲੈਣ ਵਾਸਤੇ ਚੌਂਕੀ ਦੇ ਬਾਹਰ ਪਹੁੰਚੇ ਨੇ। ਹੋਰ ਵੀ ਪ- ਪਰਿਵਾਰਕ ਮੈਂਬਰ ਨਾਲ ਨੇ। ਭਾਈ, ਕੀ ਇਹ ਸਾਰਾ ਮਾਮਲਾ, ਅੱਜ ਕਿਉਂ ਜਥੇਬੰਦੀਆਂ ਇਕੱਠੀ ਕਰਨੀ ਪਈਆਂ, ਕਿਉਂ ਅੱਜ ਤੁਹਾਨੂੰ ਜਿਹੜਾ ਪ੍ਰਦਰਸ਼ਨ ਕਰਨਾ ਪਿਆ ਇੱਥੇ?
ਵਾਹਿਗੁਰੂ, ਇਹ ਜਿਹੜੇ ਕੇਸ, ਲੜਾਈਆਂ, ਝਗੜੇ, ਇਹਨਾਂ ਤੋਂ ਪਰੇ ਉੱਠ ਕੇ ਨਾ ਇੱਕ ਅਸੀਂ ਇੱਕ ਅੱਜ ਇਸ ਇਨਸਾਫ ਵਾਸਤੇ ਆਏ ਆ। ਆ ਜਿਹੜੇ ਸਾਡੇ ਬੱਚੇ ਦੇ ਇਹਨਾਂ ਨੇ ਕਕਾਰ ਲਾਏ ਆ, ਕੜਾ, ਸ਼੍ਰੀ ਸਾਹਿਬ, ਪੱਗ, ਸਿਮਰਨ, ਇਹ ਕਹਿਣ ਦਾ ਮਤਲਬ ਵੀ ਇਹਨਾਂ ਨੂੰ ਕਿਹਨੇ ਹੱਕ ਦਿੱਤਾ ਵੀ ਕਿਸੇ ਦੇ ਕਕਾਰ ਲਾਏ ਜਾਣ? ਇਹ ਕੌਣ ਹੁੰਦੇ ਨੇ ਸਾਡੀ ਜ਼ਿੰਦਗੀ ਦਾ ਫੈਸਲਾ ਕਰਨ ਵਾਲੇ? ਅਸੀਂ ਕਕਾਰ ਪਾਉਂਦੇ ਆ ਆਪਣੇ ਆਤਮ ਰੱਖਿਆ ਵਾਸਤੇ, ਸਾਨੂੰ ਇੱਕ ਦਿੱਤਾ ਜਾਂਦਾ ਗੁਰੂ ਵੱਲੋਂ, ਇੱਕ ਮੋਹਰ ਲਾਈ ਗਈ ਸਾਡੇ ਤੇ ਵੀ ਅੱਜ ਤੋਂ ਇਹ ਸਿੱਖ ਸੱਜ ਗਿਆ। ਇਹ ਕੌਣ ਹੁੰਦੇ ਨੇ? ਇਹਨਾਂ ਦੀ ਕੀ ਜ਼ਰੂਰਤ ਆ ਵੀ ਸਾਡੇ ਕਕਾਰ ਲਾਹ ਕੇ ਇਹ ਸਾਡੇ ਤੇ ਇਹੋ ਜਿਹੀਆਂ ਕਾਰਵਾਈਆਂ ਕਰਨ? ਇਹਨਾਂ ਨੂੰ ਕਿਹਨੇ ਹੱਕ ਦਿੱਤਾ? ਇਸ ਗੱਲ ਦਾ ਇਹਨਾਂ ਕੋਲ ਜਵਾਬ ਚਾਹੀਦਾ, ਇਨਸਾਫ ਚਾਹੀਦਾ ਸਾਨੂੰ। ਜਿਨ੍ਹਾਂ ਨੇ ਇਹ ਕਕਾਰ ਲਾਏ ਨੇ, ਬੇਅਦਬੀ ਕੀਤੀ ਆ, ਉਹ ਲਿਖਤੀ ਰੂਪ ਚ ਮਾਫੀ ਮੰਗਣ ਵੀ ਇਹ ਕਿਸ ਵਜ੍ਹਾ ਤੋਂ ਲਾਏ ਗਏ ਆ ਤੇ ਕਿਸ ਕਾਰਨ ਲਾਏ ਗਏ ਆ। ਇਹਦਾ ਜਵਾਬ ਦੇਣਦਾਰ ਪੁਲਿਸ ਹੈ ਜੀ। ਇਹ ਕਿਉਂ ਲਾਏ ਗਏ ਆ? ਕੀ ਉਹਨੇ ਕੋਈ ਕਤਲ ਕੀਤਾ ਜਾਂ ਕੋਈ ਮਰਡਰ ਕੀਤਾ, ਕੋਈ ਰੇਪ ਕੇਸ 'ਚ ਫੜਿਆ, ਕਿਸ ਕੇਸ 'ਚ ਫੜਿਆ ਉਹਨੂੰ ਜੀ? ਇਹ ਗੱਲ ਦਾ ਜਵਾਬ ਦੇਣਗੇ, ਇਹ ਦੱਸਣਗੇ। ਮੋਟਰਸਾਈਕਲ ਇਹ ਆਪ ਹੀ ਘਰ ਲਾਉਂਦੇ ਨੇ ਉਹਨਾਂ ਦੇ, ਸਾਡੇ ਕੋਲ ਨੰਬਰ, ਉਹਦੀ ਰਿਕਾਰਡਿੰਗ ਪੁਲਿਸ ਵਾਲੇ ਦੀ, ਸਾਰਾ ਕੁਝ ਹੈਗਾ। ਆਪ ਹੀ ਪੁਲਿਸ ਉਹਨਾਂ ਦੇ ਘਰ ਮੋਟਰਸਾਈਕਲ ਲਾ ਕੇ ਆਉਂਦੀ ਆ। ਜੇ ਬੱਚਾ ਮੋਟਰਸਾਈਕਲ ਇੱਥੇ ਛੱਡਣ ਆਇਆ ਵਾ ਚੌਂਕੀ ਦੇ ਵਿੱਚ, ਉਹਨੂੰ ਬਹਾ ਲਿਆ ਗਿਆ ਤੇ ਉਲਟਾ ਮੋਟਰਸਾਈਕਲ ਦਾ ਕੇਸ ਉਹਦੇ ਤੇ ਪਾ ਦਿੱਤਾ ਗਿਆ ਵਾ। ਇਸ ਚੀਜ਼ ਦੀ ਮੰਗ ਕਰਦੇ ਆ ਵੀ ਇਹ ਦੱਸਣ ਵੀ ਇਹਨਾਂ ਆਪ ਹੀ ਲਾਇਆ ਮੋਟਰਸਾਈਕਲ ਆਪ। ਉਹ ਬੱਚਾ ਛੱਡਣ ਆਇਆ, ਉਹਨੇ ਫੋਨ ਕੀਤਾ ਵੀ ਆਪਣਾ ਮੋਟਰਸਾਈਕਲ ਲੈ ਜਾ ਜਿਹੜਾ ਉਦੋਂ ਦਾ ਲਾ ਗਏ। ਉਹ ਬੱਚੇ ਨੂੰ ਕਿਹਾ ਤੂੰ ਚੌਂਕੀ ਛੱਡ ਜਾ ਇੱਥੇ, ਚੌਂਕੀ ਛੱਡਣ ਆਇਆ, ਉਹਨੂੰ ਬਹਾ ਲਿਆ ਗਿਆ ਜੀ ਤੁਸੀਂ ਚੋਰੀ ਕਰਕੇ ਲਿਆਂਦਾ। ਦੱਸੋ ਵੀ ਇਹਨਾਂ ਨੂੰ ਇਨਸਾਫ ਚਾਹੀਦਾ ਸਾਨੂੰ ਵੀ ਇਹ ਕਿੱਥੋਂ ਇਹੋ ਜਿਹੀਆਂ ਹਦਾਇਤਾਂ ਕਰਦੇ ਨੇ, ਇਹੋ ਜਿਹੇ ਕੰਮ ਕਰਦੇ ਨੇ ਜੀ।
ਇਹ ਲੱਗਦਾ ਨਹੀਂ ਇੱਕ ਬੰਨੇ ਤੇ ਨੁਕਸਾਨ ਹੋਇਆ, ਦੋ ਦੋ ਮੋਟਰਸਾਈਕਲ ਸਾੜ ਦਿੱਤੇ ਗਏ ਨੇ, ਘਰ ਦੀ ਕਾਫੀ ਜਿਹੜੀ ਸੀ ਤੋੜ ਭੰਨ ਵੀ ਕੀਤੀ ਆ, ਕਹਿੰਦੇ ਇੱਟੇ ਰੋੜੇ ਵੀ ਕਾਫੀ ਚੱਲੇ ਨੇ ਉਸ ਜਗ੍ਹਾ ਤੇ।
ਹਾਂ ਜੀ, ਅਸੀਂ ਤੇ ਮੌਕੇ ਤੇ ਨਹੀਂ, ਪਰ ਉੱਥੇ ਵੇਖਣ ਨੂੰ ਮਾਹੌਲ ਵੇਖਿਆ ਤੁਸੀਂ, ਅੱਗੇ ਵੀ ਵੀਡੀਓ ਬਣੀ ਆ, ਸਾਡੇ ਕੋਲ ਪੈਨ ਡਰਾਈਵ ਵੀ ਪਈ ਆ, ਅਸੀਂ ਇਹਨਾਂ ਨੂੰ ਮੁਲਾਜ਼ਮਾਂ ਨੂੰ ਵੀ ਦੇਤੀ ਆ। ਮੋਟਰ ਇੱਥੋਂ ਮੁੰਡੇ ਕੋਟ ਖਾਲਸਾ ਤੋਂ ਤੁਰਦੇ ਨੇ, ਤੀਹ ਤੋਂ ਪੈਂਤੀ ਮੋਟਰਸਾਈਕਲ ਨੇ, ਦੋ ਦੋ ਜਾਣੇ ਬੈਠੇ ਨੇ। ਜਾ ਕੇ ਉੱਥੇ ਜਾ ਕੇ ਵੇਖੋ ਜੀ ਕਿੰਨਾ ਮੋਟਰਸਾਈਕਲ ਗਿਆ ਉੱਥੇ, ਕਿੱਥੋਂ ਬੰਦੇ ਆਏ ਪੰਜਾਹ ਸੱਠ, ਗੁੰਡਾਗਰਦੀ ਕਿੱਥੋਂ, ਪ੍ਰਸ਼ਾਸਨ ਸੁੱਤਾ ਵਾ? ਇਸ ਚੀਜ਼ ਦਾ ਕੋਈ ਨਹੀਂ ਉਹਨਾਂ ਨੂੰ ਪਤਾ ਵੀ ਕੋਟ ਖਾਲਸਾ ਦੇ ਇੰਨੀ ਗੁੰਡਾਗਰਦੀ ਆਉਂਦੀ, ਪੰਜਾਹ ਪੰਜਾਹ ਸੱਠ ਸੱਠ ਬੰਦੇ ਕਿੱਥੋਂ ਆ ਰਹੇ ਨੇ ਮੋਟਰਸਾਈਕਲਾਂ ਤੇ, ਆ ਕੇ ਇੱਕ ਘਰ ਤੇ ਹਮਲਾ ਕਰ ਦਿੰਦੇ ਨੇ, ਅੱਗਜਣੀ ਕਰ ਦਿੰਦੇ ਨੇ, ਅੱਗ ਲਾ ਦਿੰਦੇ ਨੇ ਮੋਟਰਸਾਈਕਲਾਂ ਨੂੰ ਘਰਾਂ ਚੋਂ ਕੱਢ ਕੇ। ਪੁਲਿਸ ਦੀ ਕੋਈ ਕਾਰਵਾਈ ਨਹੀਂ ਬਣਦੀ ਵੀ ਤੇ ਇਹਨਾਂ ਦੇ ਉਹਨਾਂ ਦੇ ਕੀਤੀ ਕਾਰਵਾਈ ਕੀਤੀ ਜਾਵੇ। ਉਲਟਾ ਜਿਨ੍ਹਾਂ ਦੇ ਮੋਟਰਸਾਈਕਲ ਸਾੜੇ ਗਏ ਨੇ, ਜਿਨ੍ਹਾਂ ਦਾ ਨੁਕਸਾਨ ਹੋਇਆ, ਜਿਨ੍ਹਾਂ ਦੇ ਸੱਟਾਂ ਪਿੱਟਾਂ ਲੱਗੀਆਂ, ਉਹਨਾਂ ਦੇ ਉਲਟੇ ਕ੍ਰਾਸ ਪਰਚੇ ਕਰ ਦਿੱਤੇ ਨੇ ਇਹਨਾਂ ਨੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਬਿਲਕੁਲ ਤੁਸੀਂ ਦੇਖਿਆ ਅੱਜ ਅ, ਕਾਫੀ ਪਰਿਵਾਰਕ ਮੈਂਬਰਾਂ 'ਚ ਰੋਸ ਪਾਇਆ ਜਾ ਰਿਹਾ। ਪ੍ਰਧਾਨ ਸਾਹਿਬ ਸਾਡੇ ਨਾਲ ਨੇ। ਪ੍ਰਧਾਨ ਸਾਹਿਬ, ਅੱਜ ਕਿਸ ਤਰ੍ਹਾਂ ਦੇਖਦੇ ਹੋ, ਅੱਜ ਪਰਿਵਾਰ ਨੂੰ ਅ, ਇਨਸਾਫ ਲੈਣ ਵਾਸਤੇ ਅ, ਇੱਥੇ ਪ੍ਰਦਰਸ਼ਨ ਕਰਨਾ ਪੈਣ ਦਿਆ, ਕੀ ਕਹਿਣਾ ਚਾਹੋਗੇ? ਜਥੇਬੰਦੀਆਂ ਵੀ ਇਕੱਠੀਆਂ ਹੋਈਆਂ ਨੇ ਅੱਜ।
ਅੱਜ ਕੋਈ ਨਿਹੰਗ ਜਥੇਬੰਦੀ ਆ ਤੇ ਕਿਸਾਨ ਯੂਨੀਅਨ ਜਥੇਬੰਦੀ ਆ, ਬੰਦੇ ਇੱਥੇ ਇਕੱਠੇ ਹੋਏ ਆ ਇਨਸਾਫ ਮੰਗਣ ਵਾਸਤੇ।
ਜੇ ਸਾਨੂੰ ਇਨਸਾਫ ਨਹੀਂ ਦਿੰਦੇ, ਇਹ ਫਿਰ ਸਾਰੀ ਜਥੇ ਜਿੰਨੀਆਂ ਸਾਰੀ ਕਿਸਾਨ ਜਥੇਬੰਦੀ, ਨਿਹੰਗ ਜਥੇਬੰਦੀ ਆ, ਸਾਰੇ ਇਕੱਠੇ ਅਕਾਲ ਤਖਤ ਤੇ ਜਾਵਾਂਗੇ। ਜੋ ਸਾਨੂੰ ਅਕਾਲ ਤਖਤ ਤੋਂ ਹੁਕਮ ਮਿਲੀ ਉਹ ਕਰਾਂਗੇ।
ਮੈਨੂੰ ਦੱਸੋ ਵੀ ਪਰਿਵਾਰ ਨਾਲ ਕੀ ਧੱਕਾ ਹੋਇਆ ਵਾ, ਉਹਦਾ ਸਾਂਝਾ ਕਰ ਦਿਓ, ਕਿਉਂ ਅੱਜ ਪਰਿਵਾਰਕ ਮੈਂਬਰਾਂ ਨੂੰ ਇੱਥੇ ਤੁਹਾਡੇ ਨਾਲ ਖੜਨਾ ਪਿਆ ਜੀ?
ਕਰਨਾ ਪਿਆ। ਵੇਖੋ ਜੀ, ਇੱਕ ਬੰਨੇ ਕਿੱਥੋਂ ਜਿੰਨਾ ਕੋਈ ਝਗੜਾ ਮਸਲਾ ਨਹੀਂ, ਉਹ ਆਪ ਗੁੰਡੇ ਜਿਹੜੇ ਆ, ਗੁੰਡੇ ਆਪਾਂ ਆਖਾਂਗੇ, ਜੇ ਰਾਤ ਨੂੰ ਬਾਰਾਂ ਵਜੇ ਆਣ ਕੇ ਪੰਜਾਹ ਸੱਠ ਬੰਦੇ ਦੇ ਗੁੰਡੇ ਆਉਂਦੇ ਆ, ਘਰ ਚੋਂ ਕੱਢ ਕੇ ਮੋਟਰਸਾਈਕਲ ਸਾੜ ਦਿੰਦੇ ਆ। ਤੇ ਉਹ ਗੁੰਡੇ ਨੇ ਕੀ ਆ, ਉਹਦੇ ਦੀ ਦਰਖਾਸਤ ਤੇ ਪੁਲਿਸ ਨੂੰ ਕੋਈ ਨਹੀਂ ਕੀਤਾ। ਜੇ ਕੱਲ ਮੁੰਡਿਆਂ ਨੇ ਆਖਿਆ ਜੇ ਮੋਟਰਸਾਈਕਲ ਜਦੋਂ ਮਹੱਲਾ ਜਾ ਪਿਆ, ਮੋਟਰਸਾਈਕਲ ਤੇ ਛੱਡ ਕੇ ਭੱਜ ਗਈ, ਉਹ ਮੁੰਡਾ ਮੋਟਰਸਾਈਕਲ ਉਹਨੂੰ ਫੜ ਕੇ ਬਹਾ ਲਿਆ, ਉਹਦੇ ਕੇ ਕ- ਪੱਗ ਲਾ ਕੇ ਲਈ ਗਈ ਆ, ਪੱਗ ਜੇ ਸਾਡੀ ਮੋਹਰ ਆ, ਚਲੋ ਗਾਤਰਾ ਸਾਡਾ ਲਾ ਗਿਆ, ਨਿੱਕੀ ਕਿਰਪਾਨ ਤੱਕ ਨੂੰ ਐਨ ਦਿੱਤੇ, ਇੱਥੇ ਤੱਕ ਜਦੋਂ ਘਰ ਜਾਂਦੇ ਤੇ ਕਸ਼ਹਿਰੇ ਨਾਰਾ ਹੀ ਕ- ਕੱਢ ਲੈਣਾ। ਇਹ ਕਿੱਥੋਂ ਨੇ ਆਇਆ? ਇਸ ਅੰਮ੍ਰਿਤਸਰ ਆ, ਸਿੱਖਾਂ ਦੀ ਸਾਡੀ ਰਾਜਧਾਨੀ ਏ ਅੰਮ੍ਰਿਤਸਰ ਸਿੱਖਾਂ ਦਾ। ਜੇ ਸਾਡੀ ਰਾਜਧਾਨੀ ਨਹੀਂ ਅਸੀਂ ਆ ਸੁੱਖ ਤੇ ਉਹ ਕਿੱਥੇ ਰਵਾਂਗੇ? ਜੇ ਨਾ ਇਨਸਾਫ ਮਿਲਿਆ, ਸਾਡੇ ਕੋ ਮੁੰਡੇ ਦੇ ਝੂਠੇ ਕੇ ਪਾਸ ਨਾਮ ਬਸ ਲਈ ਜਿੱਥੋਂ ਤੱਕ ਜਾਵਾ ਜਾਵਾਂਗੇ ਤਾਂ ਭਾਵੇਂ ਸਾਨੂੰ ਹਾਈ ਕੋਰਟ ਤੱਕ ਹੀ ਜਾਣਾ ਪਏ।
ਤੁਸੀਂ ਕਿਹਾ ਨਹੀਂ ਚਾਰ ਸਾਹਿਬ ਨੂੰ ਵੀ ਇੱਕ ਤੇ ਸਾਡੇ ਮੋਟਰਸਾਈਕਲ ਸਾੜ ਤੇ ਨੇ ਸਾਡਾ ਨੁਕਸਾਨ ਕਰਤਾ ਵਾ, ਉਲਟਾ ਤੁਸੀਂ ਸਾਡੇ ਤੇ ਪਰਚਾ ਵੀ ਕਰ ਦਿੱਤਾ ਗਿਆ।
ਤੁਸੀਂ ਉੱਥੇ ਬੈਠੇ ਜੋ ਗਿਆ ਜੀ, ਤੁਸੀਂ ਬੈਠੇ ਹੋ ਚੌਂਕੀ ਜਿਵੇਂ ਰੱਤ ਗਿਆ ਕੋਈ ਅੱਜ ਦਿੱਤਾ ਉਹਨਾਂ ਜਵਾਬ?
ਉਹ ਕਹਿੰਦੇ ਸੱਟਾਂ ਲੱਗੀਆਂ ਦੋਵਾਂ ਪਾਸੇ, ਕਹਿੰਦੇ ਉਧਰ ਉਧਰ ਵੀ ਸੱਟਾਂ ਲੱਗੀਆਂ।
ਜਦੋਂ ਕਿਸੇ ਦੇ ਘਰ ਜਾਵਾਂਗੇ ਸੱਟਾਂ ਹੀ ਲੱਗਣੀਆਂ। ਮੇਰੇ ਘਰ ਜਾਊ ਮੈਂ ਮੈਂ ਢਿੱਲ ਢਿੱਲੇ ਕਰੂਗਾ। ਜਿਉਂ ਪੰਜਾਹ ਸੱਠ ਬੰਦੇ ਆ ਜਾਂਦੇ ਆ ਤੇ ਅਸੀਂ ਕੀ ਢਿੱਲ ਕਰਾਂਗੇ? ਅਸੀਂ ਇਨਸਾਫ ਜਬ ਮੰਗਦੇ ਆ, ਨਾ ਮੰਗੇ ਅੱਜ ਹੀ ਜਥੇਬੰਦੀ ਨਿਹੰਗ ਜਥੇਬੰਦੀ, ਕਿਸਾਨ ਜਥੇਬੰਦੀ ਇਸ ਇਕੱਠੀ ਆ ਨਾ, ਇਹਦੇ ਅਹ, ਆਪਣੀ ਹੀ ਹਾਈ ਕਮਾਂਡ ਨਾਲ ਕਰਕੇ ਟੈਲੀ ਗੱਲਬਾਤ ਤੇ ਧਰਨੇ ਭਾਵੇਂ ਉੱਚਾ ਬੋਲ ਰੋਕੀ, ਕੋਈ ਰੋਕਾਂਗੇ, ਅੱਠ ਅੱਠ ਸੱਤ ਦਿਨ ਪਰ ਬਣਾਂਗੇ।
ਹੁਣ ਕੋ ਆ ਤੁਹਾਡੀ ਗੱਲ ਹੋਈ ਹੈ ਕਿਸੇ ਵੱਡੇ ਅਧਿਕਾਰੀ ਨਾਲ, ਕੋਈ ਆ ਰਿਹਾ ਕੋਈ ਪ੍ਰਸ਼ਾਸਨ ਅਧਿਕਾਰੀ?
ਮੇਰੇ ਐਸ ਐਸਓ ਦਾ ਨਾਂ ਵੀ ਆ ਸਲਾਮਤ ਨਾਲ, ਉਹ ਆਂਦੇ ਸਾਡੀ ਆ ਚੋਣ ਆ, ਅਹ ਸਾਡੀ ਡਿਊਟੀ ਲੱਗੀ ਆ, ਤਕਾਲ ਨੂੰ ਤੁਹਾਨੂੰ ਮਿਲਾਂਗੇ।
ਠੀਕ
ਅਸੀਂ ਤਕਾਂ ਦੇ ਰੀਕਾ ਕਹੀ ਕੋਈ ਆਪ ਕਾਨੂੰਨ ਆਪਣੇ ਹੱਥ ਨਹੀਂ ਲੈਣਾ ਚਾਹੁੰਦੇ, ਪਰ ਜੇ ਨਾ ਇਨਸਾਫ ਮਿਲਿਆ ਸਾਨੂੰ, ਜੇ ਕਾਨੂੰਨ ਹੱਥ ਲਾਣਾ ਪਏ ਉਹ ਵੀ ਲਵਾਂਗੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਬਿਲਕੁਲ ਤੁਸੀਂ ਦੇਖਦੇ ਹੋ ਪਰਿਵਾਰਕ ਮੈਂਬਰ ਦਾ ਕਹਿਣਾ ਵੀ ਜੇਕਰ ਕਾਨੂੰਨ ਹੱਥ ਲੈਣਾ ਪਿਆ ਉਹ ਵੀ ਲਵਾਂਗੇ। ਵੱਡੇ ਅਧਿਕਾਰੀਆਂ ਨਾਲ ਜਿਹੜੀ ਗੱਲਬਾਤ ਕੀਤੀ ਗਈ ਆ। ਅ, ਭਾਈ ਸਾਹਿਬ, ਕੀ ਇਹ ਮਾਮਲਾ, ਤੁਸੀਂ ਗੱਲਬਾਤ ਹੋਈ ਕਿਸੇ ਅਧਿਕਾਰੀ ਨਾਲ ਜੀ?
ਮਾਮਲਾ ਮੈਂ ਤੇ ਮੈਨੂੰ ਤੇ ਅਜੇ ਮੈਂ ਤੇ ਬਾਹਰੋਂ ਡਿਊਟੀ ਵਾਸਤੇ ਆਇਆ ਵਾਂ ਤੇ ਵੈਸੇ ਚਲੋ ਜਿਹੜੀ ਵੀ ਗੱਲ ਹੋਈ ਹੈ ਕੋਈ ਗੱਲ ਨਹੀਂ, ਐਸ ਐਚ ਓ ਸਾਹਿਬ ਨੇ ਟਾਈਮ ਦੇ ਦਿੱਤਾ ਇਹਨਾਂ ਨੂੰ ਸ਼ਾਮਾਂ ਨੂੰ ਚਾਰ ਵਜੇ ਦਾ, ਉਹ ਆਪੇ ਆ ਕੇ ਕਰ ਲੈਣਗੇ ਗੱਲ, ਜੇ ਕੋਈ ਇਹਨਾਂ ਨੇ ਕੋਈ ਹੋਇਆ ਕੋਈ ਗੱਲ ਮਾਮਲਾ ਜਿਹੜਾ ਵੀ ਹੋਇਆ।
ਹਾਂ, ਹੂੰ ਹੂੰ ਕੀ ਹੂੰ ਕੀ ਕਹਿਣਾ ਇਹਨਾਂ ਦਾ ਵੀ ਪਰਚਾ ਸਾਡੇ ਤੇ ਧੱਕੇ ਨਾਲ ਗਲਤ ਕਰ ਦਿੱਤਾ ਗਿਆ, ਕੋਈ ਦੱਸਿਆ ਗਿਆ ਇਹਨਾਂ ਨੂੰ?
ਇਹ ਉਹ ਚੌਂਕੀ ਇੰਚਾਰਜ ਹਾਈ ਕੋਰਟ ਗਿਆ ਵਾ, ਸਾਰੇ ਮਾਮਲੇ ਦਾ ਉਹਨੂੰ ਪਤਾ ਕੀ ਪਰਚਾ ਕੀ ਸਾਰਾ ਹੈਗਾ, ਉਹ ਆਏਗਾ ਫਿਰ ਹੀ ਪਤਾ ਲੱਗਣਾ ਜਾਂ ਅ, ਵੇਖ ਲਾਂਗੇ ਆਪਾਂ, ਜੇ ਮੈਂ ਤਾਂ ਵੇਖਿਆ ਨਹੀਂ ਕੀ ਹੈਗਾ।
ਹੂੰ ਕੋਈ ਗੱਲ ਹੋਈ ਉੱਚ ਅਧਿਕਾਰੀਆਂ ਨਾਲ ਤੁਹਾਡੀ, ਇਹਨਾਂ ਦੀ ਕਰਾਈ ਗੱਲਬਾਤ
ਹਾਂ ਹਾਂ ਗੱਲ ਕਰਾਈ ਇਹਨਾਂ ਜੀ, ਐਸ ਐਚ ਓ ਸਾਹਿਬ ਨਾਲ ਗੱਲ ਕਰਾਈ, ਸ਼ਾਮ- ਸ਼ਾਮਾਂ ਨੂੰ ਚਾਰ ਵਜੇ ਦਾ ਟਾਈਮ ਦਿੱਤਾ।
ਸ਼ਾਮਾਂ ਦਾ?
ਹਾਂਜੀ ਹਾਂਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਅ, ਬਿਲਕੁਲ ਤੁਸੀਂ ਦੇਖਿਆ ਵੀ ਸ਼ਾਮ ਦਾ ਸਮਾਂ ਦਿੱਤਾ ਗਿਆ ਚਾਰ ਵਜੇ ਦਾ। ਹੁਣ ਦੇਖਣਾ ਹੋਵੇਗਾ ਵੀ ਪਰਿਵਾਰਕ ਮੈਂਬਰਾਂ ਨੂੰ ਕੀ ਇਨਸਾਫ ਮਿਲਦਾ ਵਾ ਤੇ ਅਗਲੀ ਰਣਨੀਤੀ ਕੀ ਹੋਊਗੀ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਜੀਤ ਸਿੰਘ ਗਰੇਵਾਲ, punjabi lok channel, ਅੰਮ੍ਰਿਤਸਰ।